ਹਾਲ ਦੇਖ ਲਾ ਓਏ, ਵੇ ਬੇਟਾ ਹਾਲ ਦੇਖ ਲਾ ਵੇ, ਵੇ ਸਾਡਾ ਹਾਲ ਦੇਖ ਲਾ, ਵੇ ਸਾਡਾ ਹਾਲ ਦੇਖ ਲਾ ਵੇ, ਵੇ ਪੁੱਤਾ, ਹਾਏ ਹਾਏ ਵੇ ਪੁੱਤਾ, ਮੈਂ ਤਾਂ ਜਰਿਆ ਨਹੀਂ ਜਾਂਦਾ ਪੁੱਤਾ, ਹਾਏ ਹਾਏ ਵੇ।
ਪਹਿਲਾਂ ਤੁਹਾਨੂੰ ਪਤਾ ਵੀ ਕਿੰਨੇ ਕੁ ਟਾਈਮ ਤੋਂ ਕਰਦਾ ਹੈ?
ਪਹਿਲਾਂ ਸੁੱਖਾ ਸੱਖਾ ਹੀ ਖਾਂਦਾ ਸੀ, ਹੁਣ ਬਾਹਲਾ ਇਹ ਕਰਨ ਲੱਗ ਗਿਆ।
ਅੱਛਾ।
ਹੁਣ ਤਾਂ ਉਹ ਮੁੰਡੇ ਨੇ ਟੀਕਾ ਲਾਇਆ ਗਾ।
ਕੀ ਟੀਕਾ ਲਾਇਆ, ਕਿੰਨੇ ਟਾਈਮ ਬਾਅਦ ਫਿਰ ਪ੍ਰੋਬਲਮ ਆਈ ਹੈ?
ਠੀਕ ਆ, ਪ੍ਰੋਬਲਮ ਆ ਕੇ ਲੜਨ ਲੱਗ ਗਿਆ ਜੀ ਉਹਦੇ ਆ ਕੇ।
ਅੱਛਾ।
ਉਹ ਬਾਂਹ ਸੁੱਜ ਗਈ।
ਠੀਕ ਹੈ।
ਗੋਲੀ ਉਹ ਮੁੰਡੇ ਨਾਲ ਲਾਇਆ, ਹਰਮਨ ਨਾਲ।
ਹਾਂ।
ਉਹ ਲਾ ਕੇ ਲਿਆਏ ਸੀ ਰਹਿ ਕੇ ਜਾ ਕੇ।
ਨਹੀਂ, ਚਿੱਟਾ ਮਿਲ ਰਿਹਾ ਨਾ ਤਾਂ ਸਰਕਾਰ ਕਹਿ ਰਹੀ ਹੈ ਚਿੱਟਾ ਬੰਦ ਹੋ ਗਿਆ।
ਚਿੱਟਾ ਤਾਂ ਜੀ ਆਮ ਮਿਲਦਾ ਸਾਡੇ ਕੋਲ, ਚਿੱਟਾ ਨਹੀਂ ਮਿਲਦਾ।
ਕੋਈ ਫਰਕ ਪਿਆ ਨਹੀਂ ਸਰਕਾਰ ਦੇ ਤੋਂ?
ਜਮੀ ਨਹੀਂ ਪਿਆ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ?
ਹੁਣ ਕਹਿਣਾ ਵੀ ਚਿੱਟਾ ਬੰਦ ਹੋਵੇ, ਕਾਰਵਾਈ ਹੋਵੇ ਜੀ। ਕਾਰਵਾਈ ਹੋਵੇ।
ਕਿੰਨੇ ਭੈਣ ਭਾਈ ਹੈ, ਕਿੰਨੇ ਪੁੱਤ ਤੁਹਾਡੇ?
ਦੋ ਮੁੰਡੇ ਆ, ਇੱਕ ਕੁੜੀ ਆ।
ਵਿਆਹ ਵਾ ਸੀ ਇਹ?
ਨਹੀਂ, ਕੁਮਾਰਾ ਕੁਮਾਰੇ ਹੀ ਆ।
ਮੇਰਾ ਜੀ ਭੁਪਿੰਦਰ ਸਿੰਘ।
ਭੁਪਿੰਦਰ ਸਿੰਘ, ਕੀ ਲੱਗਦਾ ਬੇਅੰਤ ਤੁਹਾਡਾ?
ਬੇਟਾ ਸੀ ਜੀ ਮੇਰਾ।
ਕਿੰਨੀ ਉਮਰ ਸੀ?
26 ਸਾਲ ਜੀ।
ਕੀ ਕਾਰਨ ਹੋਇਆ ਇਹਦੀ ਮੌਤ ਦਾ?
ਓਵਰਡੋਜ਼ ਨਾਲ ਹੋਇਆ ਜੀ।
ਕਿੰਨੇ ਟਾਈਮ ਤੋਂ ਲੈ ਰਹੇ ਨਸ਼ਾ?
ਇਹ ਆ 2-4 ਹਫ਼ਤਿਆਂ ਤੋਂ ਲੈ ਰਿਹਾ ਸੀ, ਪਹਿਲਾਂ ਨਹੀਂ ਸੀ ਲੈਂਦਾ।
ਹਾਂਜੀ।
ਹਾਂਜੀ।
ਕੀ ਕਾਰਨ ਹੋਇਆ, ਓਵਰਡੋਜ਼ ਕਿਵੇਂ?
ਓਵਰਡੋਜ਼ ਜ਼ਿਆਦਾ ਲੈ ਕੇ ਆ ਗਿਆ ਜੀ ਰਾਤ ਨੂੰ, ਇੱਥੇ ਮੈਂਟੀ ਸੈਟਅਪ ਹੋ ਗਿਆ।
ਹਾਂਜੀ।
ਰਾਤ ਨੂੰ ਲੈ ਕੇ ਗਏ ਤੇ ਬਸ ਖਤਮ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ ਨੇ ਜੀ।
ਕੀ ਕਹਿਣਾ ਚਾਹੋਗੇ ਜਿੱਥੇ ਕਹਿੰਦਾ ਕਿ ਨਸ਼ੇ ਬੰਦ ਹੋ ਗਏ ਆ?
ਇੱਥੇ ਕੁਝ ਨਹੀਂ ਬੰਦ ਹੁੰਦਾ ਜੀ, ਨਾ ਇਹ ਕਰਵਾ ਸਕਣ ਨਾ ਹੀ ਹੋਵੇ। ਪੁਲਿਸ ਵੀ ਕੁਛ ਕਰ ਲੇ, ਚਾਹੇ ਮੁੱਖ ਮੰਤਰੀ ਕੁਛ ਕਰ ਲੇ, ਤੇ ਨਸ਼ਾ ਨਹੀਂ ਬੰਦ ਹੁੰਦਾ। ਮੇਰੇ ਪਿੰਡ ਦੇ ਵਿੱਚ, ਚੰਨਣਵਾਲ ਦੇ ਵਿੱਚ ਘੱਟ ਤੋਂ ਘੱਟ 45 ਬੰਦੇ ਵੇਚਦੇ ਆ ਇਹ ਚੀਜ਼ ਨੂੰ।
ਅੱਛਾ।
ਹਾਂਜੀ।
ਕੀ ਨਾਮ ਹੈ ਜੀ?
ਮੈਂ ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਹਾਡੇ ਪਿੰਡ ਨੌਜਵਾਨ ਦੀ ਮੌਤ ਹੋਈ?
ਇਹ ਵੱਡੇ ਦੁੱਖ ਦੀ ਗੱਲ ਤਾਂ ਕੀ ਹੋ ਸਕਦੀ ਹੈ, ਇੱਕ 26 ਸਾਲ ਦਾ ਨੌਜਵਾਨ ਇੱਕ ਨਸ਼ੇ ਦੀ ਓਵਰਡੋਜ਼ ਨਾਲ ਮਰ ਜਾਣਾ, ਇਦੋਂ ਵੱਡੀ ਕੀ ਤਰਾਸਦੀ ਹੋ ਸਕਦੀ ਹੈ? ਇਦੋਂ ਵੱਡਾ ਕੁਛ ਨਹੀਂ, ਕਿਉਂਕਿ ਇੱਕ ਘਰ ਸੁੰਨਾ ਹੋ ਗਿਆ, ਇੱਕ ਬਾਪ ਬੈਠਾ ਰੋ ਰਿਹਾ, ਕੀ ਕਹਿ ਸਕਦੇ ਸੀ? ਕੁਛ ਕਹਿ ਨਹੀਂ ਸਕਦੇ।
ਸਰਕਾਰਾਂ ਵੱਲੋਂ ਬੜੇ ਕਦਮ ਚੱਕੇ ਜਾ ਰਹੇ ਨੇ।
ਉਹ ਸਰਕਾਰਾਂ ਇਕੱਲੀਆਂ ਗੱਲਾਂ, ਕਦਮ ਚੱਕਦੀਆਂ ਨੇ, ਕੁਛ ਕੰਮ ਨਹੀਂ ਹੋ ਰਿਹਾ। ਗਰਾਊਂਡ ਫਲੋਰ ਤੇ ਕੁਛ ਨਹੀਂ ਹੋ ਰਿਹਾ, ਕੋਈ ਮੁਲਾਜ਼ਮ ਨਹੀਂ ਪੂਰੇ ਇੱਥੇ, ਕੋਈ ਕੁਛ ਵੀ ਨਹੀਂ ਹੈਗਾ। ਮੈਂ ਤਾਂ ਸਮਝੂੰਗਾ ਵੀ ਕੁਛ ਨਹੀਂ ਹੈਗਾ ਇੱਥੇ ਅੱਜ ਕੱਲ੍ਹ, ਸਿਰਫ ਅਖਬਾਰੀ ਬਿਆਨਬਾਜ਼ੀ ਹੋਈ ਆ, ਹੋਰ ਕੁਛ ਨਹੀਂ ਹੋ ਰਿਹਾ।
ਬੇਅੰਤ ਦੇ ਪਿਤਾ ਨੇ ਕਿਹਾ ਕਿ 40 ਤੋਂ 45 ਬੰਦੇ ਜਿਹੜੇ ਇੱਥੇ ਵੇਚ ਰਹੇ ਆ। ਤੁਸੀਂ ਮੋਹਤਬਰ ਸਰਪੰਚ ਹੋ, ਕੀ ਕਹਿਣਾ ਚਾਹੋਗੇ?
ਵੇਚਦੇ ਆ, ਵੇਚਣ ਦੇ ਅਸੀਂ ਤਾਂ ਦੱਸ ਵੀ ਚੁੱਕੇ ਆ, ਸਰਕਾਰਾਂ ਨੂੰ ਵੀ ਦੱਸ ਚੁੱਕੇ ਆ, ਥਾਣਿਆਂ 'ਚ ਵੀ ਦੱਸ ਚੁੱਕੀ ਜਾਂਦੇ ਹਾਂ ਵੀ ਆਹ ਆਹ ਬੰਦੇ ਆਹ ਆਹ ਕੁਛ ਕਰ ਰਹੇ ਨੇ, ਪਰ ਉਹਨਾਂ ਕੋਲ ਕਿਉਂਕਿ ਨਫਰੀ ਇੰਨੀ ਘੱਟ ਆ, ਮੁਲਾਜ਼ਮ ਤਾਂ ਹੈ ਨਹੀਂ ਕੋਈ ਥਾਣੇ 'ਚ। ਇੱਕ 22 ਪਿੰਡਾਂ 'ਚ 10 ਮੁਲਾਜ਼ਮ ਨੇ, ਕੀ ਕਰਨਗੇ ਉਹ, ਕਿਹਨੂੰ ਫੜਨਗੇ? ਜੇ ਅਸੀਂ ਕਿਸੇ ਨੂੰ ਦੱਸਦੇ ਹਾਂ ਤਾਂ ਉਹਨਾਂ ਕੋਲ ਕਿੱਥੇ ਟਾਈਮ ਆ? ਹੋਰ ਰੌਲੇ ਝਗੜੇ, ਹਾਈ ਕੋਰਟਾਂ ਕੇਸ, ਉਹਨਾਂ ਕੋਲ ਕਿਸੇ ਪੁਲਿਸ ਨੂੰ ਜਦੋਂ ਵੀ ਕੋਈ ਸੂਚਿਤ ਕਰਦੇ ਹਾਂ ਤਾਂ ਉਹ ਹੁੰਦੇ ਹੀ ਨਹੀਂ, ਟਾਈਮ ਅਵੇਲੇਬਲ ਹੀ ਨਹੀਂ ਹੁੰਦੇ। ਕੋਈ ਨਫਰੀ ਵੀ ਦੇਣ, ਕੁਛ ਬੰਦੇ ਉਹ ਕਰਨ, ਕਿਸ ਕੱਲੀ ਗਰਾਊਂਡ ਫਲੋਰ ਤੇ ਕੁਛ ਨਹੀਂ ਹੈਗਾ। ਮੈਂ ਤਾਂ ਇਹੀ ਕਹੂੰਗਾ ਵੀ ਗਰਾਊਂਡ ਫਲੋਰ ਤੇ ਨਹੀਂ ਕੁਛ ਹੋ ਰਿਹਾ। ਇੰਨਾ ਸੌਖਾ ਨਹੀਂ ਵੀ ਨਸ਼ੇ ਏਡੀ ਛੇਤੀ ਬੰਦ ਹੋ ਜਾਣਗੇ, ਗੱਲਾਂ ਨਾਲ ਕੁਛ ਨਹੀਂ ਬੰਦ ਹੋਣਾ। ਇਹਨਾਂ ਨੂੰ ਕੋਈ ਰੁਜ਼ਗਾਰ ਦੇਵਾਂਗੇ ਬੱਚਿਆਂ ਨੂੰ, ਕੋਈ ਉਹਨਾਂ ਨੂੰ ਉਸ ਲੈਵਲ ਦਾ ਬਣਾਵਾਂਗੇ, ਫੇਰ ਹੀ ਸਮਝਣਗੇ। ਕੋਈ ਕੰਮ ਕੋਈ ਹੋ ਤਾਂ ਹੋਈ ਨਹੀਂ ਰਿਹਾ। ਪੰਚਾਇਤਾਂ ਕੱਲੀਆਂ ਕਹੀ ਜਾਈਏ, ਅਸੀਂ ਵੀ ਪੰਚਾਇਤੀ ਆ, ਕੀ ਕਰਾਂਗੇ ਅਸੀਂ? ਅਸੀਂ ਤਾਂ ਦੱਸ ਹੀ ਸਕਦੇ ਹਾਂ, ਦੱਸਣ ਤੇ ਜੇ ਕੋਈ ਗੱਲ ਕੋਈ ਕਾਰਵਾਈ ਨਹੀਂ ਹੋਊਗੀ ਤਾਂ ਫਿਰ ਕੀ ਕਰਾਂਗੇ? ਬੱਚਿਆਂ ਨੂੰ ਦਾਖਲ ਵੀ ਕਰਾਇਆ ਦੋ ਤਿੰਨਾਂ ਨੂੰ, ਦਾਖਲ ਤੋਂ ਨਹੀਂ ਰਹਿੰਦੇ ਉਹ। ਜਿਹਨੂੰ ਅਸੀਂ ਲੈ ਕੇ ਜਾਂਦੇ ਹਾਂ ਉੱਥੇ ਦਾਖਲ ਕਰਾਉਂਦੇ ਹਾਂ, ਮਤਲਬ ਇੰਨਾ ਕੋਈ ਉਹਨਾਂ ਦੇ ਕੋਲੇ ਰਹੂ ਕੌਣ ਉੱਥੇ? ਮਾਂ ਬਾਪ ਆ, ਹੁਣ ਇਹ ਬੇਅੰਤ ਸਿੰਘ ਦਾ ਫਾਦਰ ਆ, ਹੁਣ ਇਹ ਦਿਹਾੜੀ ਕਰੇ ਕਿ ਉਹਨੂੰ ਲੈ ਕੇ ਹਸਪਤਾਲ 'ਚ ਬੈਠੇ, ਕੀ ਕਰੂਗਾ? ਜੇ ਉੱਥੇ ਬੈਠੂਗਾ ਤਾਂ ਘਰੇ ਕੀ ਖਾਊਗਾ? ਉਹੀ ਦਿਹਾੜੀ ਕਰਨੀ ਆ, ਉਹੀ ਖਾਣਾ, ਫਿਰ ਕਿੱਥੇ ਜਾਣਗੇ ਮਾਂ ਬਾਪ? ਇਹ ਹੁਣ ਇਹਨੂੰ ਹਸਪਤਾਲ ਦਾਖਲ ਕਰਾਂਗੇ ਤਾਂ ਬੈਠਣਾ ਤਾਂ ਪਊਗਾ ਨਾ, ਤੇ ਬੈਠੂ ਕੌਣ ਉੱਥੇ? ਤੇ ਇਹ ਉੱਥੇ ਲੈ ਘਰੇ ਕੰਮ ਕਰੇ ਕਿ ਉੱਥੇ ਕੰਮ ਕਰੇ? ਇਸ ਕਰਕੇ ਮਤਲਬ ਗਰਾਊਂਡ ਫਲੋਰ ਤੇ ਕੁਝ ਨਹੀਂ ਹੈਗਾ। ਠੀਕ ਆ, ਉਹਦੇ 'ਚ ਅਸੀਂ ਵੀ ਜ਼ਿੰਮੇਵਾਰ ਆ, ਸਾਰੇ ਜ਼ਿੰਮੇਵਾਰ ਆ, ਅਸੀਂ ਸਮਾਜ ਦੇ ਅੰਗ ਆ, ਅਸੀਂ ਵੀ ਇੱਕ ਜ਼ਿੰਮੇਵਾਰ ਆ, ਪਰ ਕਰੋਗੇ ਕਿੱਥੇ? ਇਹਨਾਂ ਨੂੰ ਕਿੱਥੋਂ ਰੁਜ਼ਗਾਰ ਦਈਏ, ਕਿੱਥੋਂ ਇਹਨਾਂ ਨੂੰ ਉਹ ਕਰਾਈਏ? ਸਾਡੇ ਬੜੀ ਦੁੱਖ ਦੀ ਗੱਲ ਆ, ਨਵੇਂ ਨਵੇਂ ਜੰਗ ਮੁੰਡੇ ਲੱਗੀ ਜਾਂਦੇ ਨੇ, ਨਸ਼ਿਆਂ ਦੀ ਭੇਂਟ ਚੜੀ ਜਾਂਦੇ ਨੇ। ਆਉਂਦਾ ਤਾਂ ਕਿਤੋਂ ਹੈਗਾ ਹੀ ਆ ਇਹ।
ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਜਿਹੜਾ ਪੀਲਾ ਪੰਜਾ ਜਿਹੜਾ ਜੀ ਵੀ ਨਸ਼ਾ ਜਿਹੜਾ ਪੀਲਾ ਪੰਜਾ ਗਾ, ਪੰਜਾਬ ਸਰਕਾਰ ਦਾ ਦਾਅਵਾ ਕਿ ਨਸ਼ਾ ਤਸਕਰਾਂ ਦੇ ਖਿਲਾਫ ਚੱਲਦਾ ਜੀ ਨਾ, ਪਰ ਜਿੱਥੇ ਦੇਖਣ ਨੂੰ ਰੋਜ਼ ਦੇਖਣ ਨੂੰ ਮਿਲਦਾ ਕਿ ਨੌਜਵਾਨਾਂ ਦੀ ਦਿਨ ਦਿਹਾੜੇ ਮੌਤਾਂ ਹੋ ਰਹੀਆਂ ਨਸ਼ੇ ਦੇ ਨਾਲ ਜੀ ਨਾ, ਪਰ ਉੱਥੇ ਪੀਲਾ ਪੰਜਾ ਵੀ ਕੀਤੀ ਜਾਂਦਾ।
ਹੁਣ ਸਿਗਨੇਚਰ ਦੀ ਗੱਲ ਕਰਦੇ ਨੇ। ਹੈਂ? ਹੂੰ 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 ਗਰੀਬ ਲਈ ਤਾਂ ਕੁਛ ਨਹੀਂ ਹੈਗਾ ਜੀ। ਗਰੀਬ ਰੋਜ਼ ਗਰੀਬ ਲੋਕ, ਮਤਲਬ ਸਾਡੇ ਇੱਥੇ ਦੇਖ ਲਓ ਕਿੰਨੇ ਕੁ ਕੈਪਸੂਲ ਸਿਗਨੇਚਰ ਆਮ ਵਿਕ ਰਿਹਾ, ਕਿੱਥੋਂ ਬਣ?
ਸਰਪੰਚ ਸਾਹਿਬ, ਜੇਕਰ ਗੱਲ ਕਰੀਏ ਤਾਂ ਮਾਨ ਸਾਹਿਬ ਆ ਜਿਹੜੇ ਇੱਥੇ ਕਿਤੇ ਨਾ ਕਿਤੇ ਸਾਈਕਲ ਤੇ ਆਪ ਵੀ ਰੈਲੀ ਕੱਢਦੇ ਆ, ਆਪ ਵੀ ਕਹਿੰਦੇ ਵੀ ਚੰਨ ਨਾਲ ਮੇਰਾ ਪਿੰਡ ਹੈ। ਕਈ ਵਾਰ ਕਈ ਕਈ ਗੱਲਾਂ ਭਾਸ਼ਣਾਂ ਦੇ ਵਿੱਚ ਵੀ ਨਾਂ ਲੈਂਦੇ ਚੰਨ ਨਾਲ ਦਾ ਵੀ।
ਉਹ ਵੋਟਾਂ
ਹਾਂ,
ਉਹ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਸੀਗਾ ਜੀ। ਮੁੱਖ ਮੰਤਰੀ ਬਣਨ ਤੋਂ ਬਾਅਦ ਤਾਂ ਸਾਡੇ ਪਿੰਡ ਕਦੇ ਉਹਨਾਂ ਨੇ ਤਰਜੀਹ ਨਹੀਂ ਦਿੱਤੀ। ਹਾਂ, ਪਹਿਲਾਂ ਜ਼ਰੂਰ ਸੀਗਾ, ਪਹਿਲਾਂ ਇਹ ਸਾਡਾ ਪਿੰਡ ਸਾਈਕਲ ਤੇ ਵੀ ਘੁੰਮਿਆ, ਬੜਾ ਕੁਛ ਤਾਰੀਫ ਵੀ ਕਰਦਾ, ਪਰ ਸਾਡੇ ਪਿੰਡ ਨੂੰ ਕਦੇ ਮਤਲਬ ਨਾ ਕੋਈ ਗ੍ਰਾਂਟ ਆ ਨਾ ਕੁਛ ਹੋਰ ਆ, ਸਾਡੇ ਪਿੰਡ ਨੂੰ ਤਾਂ ਕੁਛ ਨਹੀਂ ਹੈਗਾ। ਸਾਡੇ ਪਿੰਡ ਨੂੰ ਜੇ ਕਹੀਏ ਵੀ ਮੁੱਖ ਮੰਤਰੀ ਬਣ ਕੇ ਤਾਂ ਉਹਨੇ ਕਦੇ ਦੇਖਿਆ ਨਹੀਂ ਵੀ ਸਾਡਾ ਪਿੰਡ ਚੰਨਣ ਵਾਲਾ ਹੈ ਕਿੱਥੇ। ਇਹ ਤਾਂ ਸਰ ਫੋਕੇ ਵਾਅਦੇ ਨੇ, ਫੋਕੇ ਵਾਅਦੇ 'ਚ ਅਸੀਂ ਵੀ ਆ, ਉਹਨਾਂ 'ਚ ਸਾਰੇ ਹੀ ਆ, ਤੁਸੀਂ ਵੀ ਲੋਕ ਸ਼ਾਮਲ ਆ, ਅਸੀਂ ਵੀ ਸ਼ਾਮਲ ਆ। ਅਸੀਂ ਵੀ ਬਦਲਾਅ ਲਿਆਂਦਾ ਸੀ, ਬਦਲਾਅ ਨਹੀਂ ਪੂਰਾ ਹੋਇਆ ਤਾਂ ਇਹ ਆਪਣਾ ਕੀ ਉਹਦੇ 'ਚ ਕਹਿ ਸਕਦੇ।
ਕਹਿਣਾ ਚਾਹੋਗੇ ਇਸ ਦੁਖਦਾਈ ਘਟਨਾ?
ਦੇਖੋ, ਬੜਾ ਦੁੱਖ ਹੁੰਦਾ ਕਿਉਂਕਿ ਮੈਂ ਵੀ ਦਲਿਤ ਭਾਈਚਾਰੇ ਚੋਂ ਹਾਂ। ਜ਼ਿਆਦਾਤਰ ਜਿਹੜੀ ਨਸ਼ੇ ਦੀ ਚਪੇਟ ਦੇ ਵਿੱਚ ਪੰਜਾਬ ਦੇ ਵਿੱਚ ਸਾਡਾ ਭਾਈਚਾਰਾ ਆਉਂਦਾ। ਇਤਫਾਕ ਦੀ ਗੱਲ ਹੈ, ਇਹ ਅਸੈਂਬਲੀ ਵੀ ਰਿਜ਼ਰਵ ਆ, ਇਹ ਵਿਧਾਨ ਸਭਾ ਵੀ ਰਿਜ਼ਰਵ ਆ ਤੇ ਐਮਐਲਏ ਸਾਡੇ ਭਾਈਚਾਰੇ ਚੋਂ ਹੀ ਨੇ। ਕੱਲ ਤਿੰਨ ਚਾਰ ਪਿੰਡਾਂ ਦੇ ਵਿੱਚ ਉਹ ਪ੍ਰੋਗਰਾਮ ਕਰਕੇ ਆਏ, ਕਲਾਲਾ, ਬਖਤਗੜ੍ਹ, ਆਹ ਜਿਹੜਾ ਪ੍ਰੋਗਰਾਮ ਚੱਲਦਾ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦਾ, ਉਹਦੇ ਵਿੱਚ ਪੰਚਾਇਤਾਂ ਤੋਂ ਧੱਕੇ ਨਾਲ ਲਿਖਵਾਇਆ ਜਾਂਦਾ ਵੀ ਮਤਾ ਪਵਾਇਆ ਜਾਂਦਾ ਵੀ ਸਾਡਾ ਪਿੰਡ ਨਸ਼ਿਆਂ ਤੋਂ ਮੁਕਤ ਹੋ ਗਿਆ। ਇਹ ਜਿਹੜੀ ਗਰਾਊਂਡ ਰਿਐਲਿਟੀ ਇਹ ਆ। ਅੱਜ ਸਾਡਾ ਇੱਕ ਬੱਚਾ ਨੌਜਵਾਨ ਸਾਥੀ ਬੇਅੰਤ ਸਿੰਘ ਚਲਾ ਗਿਆ ਤੇ ਉਹਦਾ ਰਿਸਪੌਂਸਿਬਲ ਕੌਣ ਆ? ਇਹ ਤਾਂ ਜੇ ਆਪਾਂ ਕਹਿ ਦਈਏ ਵੀ ਇਹ ਬੱਚਿਆਂ ਦਾ ਕਸੂਰ ਆ ਵੀ ਨਸ਼ਾ ਕਰਦੇ ਨੇ, ਨਹੀਂ, ਇਹ ਤਾਂ ਮਾਨਸਿਕ ਰੋਗੀ ਨੇ। ਦੇਖੋ, ਇੱਕ ਪੰਜੇ ਦੀ ਗੱਲ ਚੱਲੀ ਸੀਗੀ ਵੀ ਪੰਜਾ, ਇਹ ਪੰਜਾ ਉਹ ਤਕੜੇ ਬੰਦਿਆਂ ਤੇ ਕਿਉਂ ਨਹੀਂ ਚੱਲ ਰਿਹਾ? ਜਿਹੜੇ ਇੱਕ ਚੈਨ ਸਪਲਾਈ ਆ ਨਸ਼ੇ ਦੀ ਜਿਹੜੀ, ਉਹ ਕਿਉਂ ਨਹੀਂ ਤੋੜੀ ਜਾ ਰਹੀ ਹੈਗੀ? ਉਹਨੂੰ ਤੋੜਨਾ ਬਹੁਤ ਜ਼ਰੂਰੀ ਆ। ਜਿਹੜੀ ਗਰਾਊਂਡ ਰਿਐਲਿਟੀ ਆ ਬੜੀ ਭਿਆਨਕ ਆ ਪੰਜਾਬ ਦੀ। ਇਹਨਾਂ ਦੇ ਸਿਰ ਤੇ ਬੱਚੇ ਨੇ ਇੱਟ ਮਾਰ ਕੇ ਮਤਲਬ ਨੁਕਸਾਨ ਕੀਤਾ ਇਹਨਾਂ ਦੇ ਬਾਪੂ ਜੀ ਦਾ ਆਪਣੇ ਦਾ ਨਸ਼ੇ ਦੇ ਕਾਰਨ। ਨਿਹਾਲੂਵਾਲ ਦੀ ਆਪਾਂ ਘਟਨਾ ਦੇਖ ਲਈ ਹੈ, ਉੱਥੇ ਇੱਕ ਬੱਚੇ ਨੇ ਆਪਣਾ ਬਾਪ ਮਾਰਤਾ ਨਸ਼ੇ ਦੇ ਕਾਰਨ। ਇਸ ਤਰੀਕੇ ਦੀ ਜਿਹੜਾ ਇਹ ਮਾਨਸਿਕ ਰੋਗ ਆ ਨਾ ਤੇ ਨਸ਼ਾ ਜਿਹੜਾ ਇਸ ਤਰੀਕੇ ਦਾ ਅਟੈਕ ਕਰ ਰਿਹਾ ਸਾਡੇ ਨੌਜਵਾਨੀ ਦੇ ਉੱਤੇ, ਇਹਨੂੰ ਰੋਕਣਾ, ਠੱਲ ਪਾਉਣਾ ਬਹੁਤ ਜ਼ਰੂਰੀ ਹੈ ਔਰ ਮਤਲਬ ਸੱਚੇ ਦਿਲ ਨਾਲ ਲੱਗਣਾ ਪੈਣਾ। ਇਹ ਜਿਹੜੀ ਉਰੇ ਨੰਬਰ ਬਣਾਉਣ ਦੀ ਰਾਜਨੀਤੀ ਚੱਲਦੀ ਆ ਨਾ, ਤੇ ਇਹਨੂੰ ਰੋਕਣਾ ਪੈਣਾ, ਇਹਦੇ ਤੋਂ ਗੁਰੇਜ਼ ਕਰਨਾ ਪੈਣਾ, ਕਿਉਂਕਿ ਇਨਸਾਨੀਅਤ ਯਾਰ ਆਪਣਾ ਪੰਜਾਬ ਡੁੱਬਦਾ ਜਾਂਦਾ। ਛੋਟੇ ਛੋਟੇ 13-13 ਸਾਲ ਦੇ ਬੱਚੇ ਸਿਗਨੇਚਰ ਕੈਪਸੂਲਾਂ ਦੇ ਉੱਤੇ ਲੱਗੇ ਹੋਏ ਨੇ, ਉਹ ਅੱਖਾਂ ਬੰਦ ਹੁੰਦੀਆਂ ਨੇ, ਮੋਟਰਸਾਈਕਲ ਤਿੰਨ ਤਿੰਨ ਜਣੇ ਚਲਾ ਕੇ ਜਾਂਦੇ ਨੇ, ਜਿਹੜੀ ਦੁਰਘਟਨਾ ਦਾ ਸ਼ਿਕਾਰ ਹੁੰਦੇ ਨੇ, ਫਿਰ ਮਜਬੂਰੀ ਦੇ ਵਿੱਚ ਉਹ ਦੁਰਘਟਨਾਵਾਂ ਕਰਦੇ ਵੀ ਨੇ, ਜਿਵੇਂ ਚੈਨ ਸਨੈਚਿੰਗ ਹੋ ਗਿਆ, ਇਹ ਸਾਰਾ ਕੁਝ ਨਸ਼ਾ ਕਰਵਾਉਂਦਾ। ਮੈਂ ਬੇਨਤੀ ਕਰਨਾ ਚਾਹੁੰਦਾ ਮਾਨ ਸਰਕਾਰ ਨੂੰ, ਥੋੜਾ ਆਪਾਂ ਰਿਐਲਿਟੀ ਤੇ ਇਹ ਪੋਲਿਟਿਕਸ ਤੋਂ ਆਪਾਂ ਨੂੰ ਬਾਹਰ ਨਿਕਲਣਾ ਪੈਣਾ। ਗਰੀਬ ਪਰਿਵਾਰ ਜਦੋਂ ਆਏ, ਕਹਿੰਦੇ ਅਸੀਂ ਤਾਂ ਬੱਚੇ ਨੂੰ ਦਾਖਲ ਕਰਾਉਣ ਤੋਂ ਬਾਅਦ ਆਪਣੀ ਦਿਹਾੜੀ ਕਰਨ ਚਲੇ ਗਏ, ਕਿਉਂਕਿ ਹੈਂਡ ਟੂ ਮਾਊਥ ਕੰਮ ਆ। ਹੁਣ ਇਹਨਾਂ ਲਵੇ ਸੋਰਸਿਸ ਨਹੀਂ ਹੈਗੇ ਵੀ ਜਾ ਕੇ ਉਰੇ ਤੋਂ ਬਰਨਾਲੇ ਜਾਣ ਤੇ ਉੱਥੇ ਪੋਸਟਮਾਰਟਮ ਕਰਵਾਉਣ ਤੇ ਵਾਪਸ ਆ ਕੇ ਉਰੇ ਸੰਸਕਾਰ ਕਰਨ ਦੇ ਸੋਰਸਸ ਤੱਕ ਨਹੀਂ ਆਏ। ਇਸ ਤਰੀਕੇ ਦੀ ਜਿਹੜੀ ਗਰਾਊਂਡ ਰਿਐਲਿਟੀ ਹੈ, ਬੜਾ ਦੁੱਖ ਹੁੰਦਾ ਬਾਈ ਜੀ, ਬਹੁਤ ਦੁੱਖ ਹੁੰਦਾ। ਦੇਖੋ, ਮੈਂ ਤਾਂ ਇਹੀ ਚੀਜ਼ ਕਹਿਣਾ, ਜਿਹੜੀ ਇਹ ਨੰਬਰ ਬਣਾਉਣ ਦੀ ਰਾਜਨੀਤੀ ਆ ਬੰਦ ਕੀਤੀ ਜਾਵੇ। ਸਰਪੰਚ ਸਾਹਿਬ ਦੱਸ ਕੇ ਗਏ ਨੇ ਵੀ ਅਸੀਂ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਦੇ ਹਾਂ, ਤੇ ਫਿਰ ਜਦੋਂ ਅਸੀਂ ਮਹਿਸੂਸ ਕਰ ਰਹੇ ਹਾਂ ਦੋਸ਼ੀ, ਤੇ ਪੰਜਾਬ ਸਰਕਾਰ ਕਿਉਂ ਨਹੀਂ ਇਸ ਗੱਲ ਨੂੰ ਉੱਤੇ ਮਤਲਬ ਮੰਨਦੀ? ਤੇ ਉਹ ਵੀ ਪੂਰੇ ਉਸ ਪਹਿਲੇ ਪਹਿਲ ਦੇ ਆਧਾਰ ਤੇ ਦੋਸ਼ੀ ਉਹੀ ਨੇ ਨਾ ਪੰਜਾਬ ਸਰਕਾਰ, ਕਿਉਂਕਿ ਉਹਨਾਂ ਨੇ ਕਿਹਾ ਸੀ ਜਦੋਂ ਅਸੀਂ ਸੱਤਾ 'ਚ ਆਏ ਤੇ ਅਸੀਂ ਟੋਟਲੀ ਨਸ਼ਾ ਬੰਦ ਕਰਾ ਦਾਂਗੇ, ਜਿਹਦੇ ਵਿੱਚ ਇਹ ਪੂਰੀ ਤਰ੍ਹਾਂ ਫੇਲ ਨੇ। ਸਿਰਫ ਇੱਕ ਵੱਡੇ ਵੱਡੇ ਜਿਹੜੇ ਇਹ ਐਡ ਦਿੰਦੇ ਨੇ, ਵੱਡੇ ਵੱਡੇ ਬੈਨਰ ਲਗਾਏ ਜਾਂਦੇ ਨੇ, ਵੱਡੇ ਵੱਡੇ ਟੈਂਟ ਲਗਾ ਕੇ ਪ੍ਰੋਗਰਾਮ ਕਰਾਏ ਜਾਂਦੇ ਨੇ, ਜਿਹਦੇ ਵਿੱਚ ਲੱਖਾਂ ਕਰੋੜਾਂ ਰੁਪਇਆ ਸਿਰਫ ਇਸ ਗੱਲ ਨੂੰ ਸਾਬਿਤ ਕਰਨ ਲਈ ਲਗਾਇਆ ਜਾ ਰਿਹਾ ਵੀ ਅਸੀਂ ਨਸ਼ੇ ਨੂੰ ਰੋਕ ਰਹੇ ਹਾਂ, ਜਦੋਂ ਕਿ ਰਿਐਲਿਟੀ ਇਹ ਨਹੀਂ ਹੈ। ਇਹਨਾਂ ਦੀ ਮਦਦ ਹੀ ਕਰ ਦਿਓ ਯਾਰ, ਜਿਹੜੇ ਪੈਸੇ ਤੁਸੀਂ ਲਗਾਉਂਦੇ ਹੋ ਨਾ, ਖਰਚ ਕਰਦੇ ਹੋ, ਤੇ ਉਹਨਾਂ ਦੀ ਉਹ ਮਦਦ ਹੀ ਕਰ ਦਿਓ ਇਹਨਾਂ ਦੀ। ਜਦੋਂ ਅਸੀਂ ਕੋਈ ਬੱਚਾ ਐਡਮਿਟ ਕਰਾ ਦਿੰਦੇ ਆ ਤੇ ਉਹਨੂੰ ਇਹੋ ਜਿਹੀ ਫੈਸਿਲਿਟੀਜ਼ ਦਿਓ ਵੀ ਜਿਹਦੇ ਵਿੱਚ ਉੱਥੇ ਕੋਈ ਬੰਦੇ ਵੀ ਰਹਿਣ ਤੇ ਪਰਿਵਾਰ ਨੂੰ ਕੋਈ ਖਰਚੇ ਦਾ ਸਿਸਟਮ ਵੀ ਬਣੇ, ਤਾਂ ਕਿ ਉਹਨੂੰ ਸੁਧਾਰਨ ਦਾ ਇੱਕ ਬੱਚੇ ਨੂੰ ਮੌਕਾ ਮਿਲ ਸਕੇ। ਆ ਟੈਂਟ ਟੁੰਟ ਲਗਾ ਕੇ ਪੈਸੇ ਖਰਚ ਕੇ ਤਾਂ ਦੇਖੋ ਤੁਸੀਂ ਪੰਜਾਬ ਦਾ ਬੱਚਿਆਂ ਦਾ ਵੈਸੇ ਨਸ਼ੇ ਦੇ ਵਿੱਚ ਨੁਕਸਾਨ ਹੋ ਰਿਹਾ ਤੇ ਪੰਜਾਬ ਦਾ ਪੈਸਾ ਵੀ ਖਰਾਬ ਕਰ ਰਹੇ ਹੋ, ਪੰਚਾਇਤਾਂ ਦਾ ਟਾਈਮ ਵੀ ਖਰਾਬ ਕਰ ਰਹੇ ਹੋ, ਤੇ ਇਹ ਚੀਜ਼ਾਂ ਦੇ ਨਾਲ ਪੰਜਾਬ ਨੀਚੇ ਹੀ ਨੀਚੇ ਚਲੀ ਜਾ ਰਿਹਾ ਹੈਗਾ। ਤੇ ਇਹਦਾ ਸਿਰਫ ਜ਼ਿੰਮੇਵਾਰ ਆਮ ਆਦਮੀ ਪਾਰਟੀ ਨੂੰ ਮੈਂ ਮੰਨੂਗਾ, ਭਗਵੰਤ ਮਾਨ ਨੂੰ ਮੰਨੂਗਾ, ਕੁਲਵੰਤ ਸਿੰਘ ਪੰਡੋਰੀ ਨੂੰ ਮੰਨੂਗਾ। ਤੁਹਾਨੂੰ ਕੋਈ ਹੱਕ ਅਧਿਕਾਰ ਨਹੀਂ ਹੈਗਾ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਪ੍ਰੋਗਰਾਮ ਕਰਵਾਓ ਤੇ ਧੱਕੇ ਨਾਲ ਪੰਚਾਇਤਾਂ ਤੋਂ ਮਤੇ ਪਵਾਓ ਵੀ ਸਾਡਾ ਪਿੰਡ ਨਸ਼ੇ ਤੋਂ ਮੁਕਤ ਹੋ ਗਿਆ। ਇਹ ਮੁਕਤ ਨਹੀਂ ਹੈ, ਆ ਰਿਐਲਿਟੀ ਬੈਠੀ ਆ। ਆ ਸਾਡੇ ਬੱਚੇ ਬੈਠੇ ਨੇ ਜਿਹੜੇ ਰੋਜ਼ ਨਸ਼ੇ ਦੇ ਨਾਲ ਮਰੀ ਜਾ ਰਹੇ ਨੇ। ਸਾਡੇ ਪੰਜਾਬ ਦੀ ਜਵਾਨੀ ਪਹਿਲਾਂ ਤਾਂ ਬਾਹਰ ਜਾ ਰਹੀ ਸੀਗੀ, ਤੇ ਮੈਂ ਕਹਿੰਦਾ ਜੇ ਇਸ ਤਰੀਕੇ ਨਾਲ ਮਰਨਾ ਤੇ ਸਾਡੇ ਬੱਚੇ ਬਾਹਰ ਚਲੇ ਜਾਣ, ਉੱਥੇ ਤਾਂ ਜਿੰਦੇ ਹੈਗੇ ਨੇ ਨਾ, ਕਿਉਂ ਜੀ? ਉੱਥੇ ਸਾਨੂੰ ਇਤਮੀਨਾਨ ਤਾਂ ਹੈ ਵੀ ਸਾਡਾ ਬੱਚਾ ਬਾਹਰ ਜਾ ਕੇ ਮਿਹਨਤ ਕਰ ਰਿਹਾ, ਪੈਸੇ ਕਮਾ ਰਿਹਾ। ਉਰੇ ਕੀ ਹਾਲਾਤ ਨੇ ਪੰਜਾਬ ਦੇ, ਕਿਵੇਂ ਰਹਾਂਗੇ ਆਪਾਂ ਪੰਜਾਬ ਦੇ ਵਿੱਚ ਜੀ? ਬਹੁਤ ਦੁੱਖ ਆ ਬਾਈ ਜੀ, ਬਹੁਤ ਦੁੱਖ ਆ ਪਰਿਵਾਰ ਨਾਲ। ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਰਾਜਨੀਤਿਕ ਪਾਰਟੀ ਤੋਂ ਉੱਤੇ ਉੱਠ ਕੇ ਗੱਲ ਕਰਦਾ, ਕਿਉਂਕਿ ਅਕਸਰ ਗੱਲਾਂ ਇਹੋ ਲੱਗ ਜਾਂਦੀਆਂ ਨੇ ਵੀ ਹਾਂ ਵੀ ਤਾਂ ਪਾਰਟੀ ਦੇ ਬੰਦੇ ਨੇ। ਯਾਰ ਸਾਡਾ ਭਾਈਚਾਰਾ ਕਿਉਂ ਡੁਬੋਇਆ ਜਾ ਰਿਹਾ? ਕੁਲਵੰਤ ਪੰਡੋਰੀ ਸਾਹਿਬ, ਤੁਹਾਨੂੰ ਪੁੱਛਣਾ ਚਾਹਨਾ, ਤੁਸੀਂ ਭਾਈਚਾਰੇ ਚੋਂ ਕੁਝ ਕੋਈ ਗੱਲਾਂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਭਾਈਚਾਰੇ ਦੇ ਪ੍ਰਤੀ ਹੋਣ, ਠੀਕ ਨਹੀਂ? ਸਾਰਾ ਸਮਾਜ ਹੀ ਨਸ਼ੇ ਦੇ ਵਿੱਚ ਲੁਪਤ ਜਿਹੜਾ ਹੈਗਾ ਤੇ ਉਹਦੇ ਵਿੱਚ ਇਹਨਾਂ ਨੂੰ ਕੋਈ ਕਦਮ ਚੱਕਣੇ ਚਾਹੀਦੇ ਨੇ ਜਿੱਥੇ ਸਾਡੇ ਕਿਤੇ ਸਹਿਯੋਗ ਦੀ ਲੋੜ ਲੱਗਦੀ ਹੈ ਨਾ, ਤਕਰਾਰ ਨਹੀਂ। ਇਸ ਜਿਹੜਾ ਨਸ਼ੇ ਦਾ ਮੁੱਦਾ ਬੜਾ ਸੈਂਸਿਟਿਵ ਆ, ਇਹਦੇ ਵਿੱਚ ਅਸੀਂ ਤਕਰਾਰ 'ਚ ਪੈਣਾ ਨਹੀਂ ਚਾਹੁੰਦੇ, ਇਹ ਮੁੱਦੇ ਨੂੰ ਹੱਲ ਕਰਨ ਦੇ ਵਿੱਚ ਪੈਣਾ ਚਾਹੁੰਦੇ ਆ। ਸਾਡੀ ਲੋੜ ਮਹਿਸੂਸ ਹੁੰਦੀ ਆ, ਅਸੀਂ ਪਿੰਡ ਲੈਵਲ ਤੇ ਜਾ ਕੇ ਕੰਮ ਕਰਨ ਨੂੰ ਤਿਆਰ ਆ, ਪਰ ਇਹਨੂੰ ਜੜੋਂ ਮੁਕਤ ਕਰੋ ਜੀ।
ਚਾਹੋਗੇ, ਇੱਕ ਮੰਦਭਾਗੀ ਘਟਨਾ ਹੋਈ ਹੈ।
ਧੰਨਵਾਦ।
ਅੱਜ ਵਿਧਾਨ ਸਭਾ ਮਹਿਲ ਕਲਾਂ ਦੇ ਪਿੰਡ ਚੰਨਣਵਾਲ ਵਿਖੇ, ਜਿਹੜਾ ਕਿ ਇੱਕ ਬਹੁਤ ਹੀ ਬਹੁਤ ਵੱਡਾ ਪਿੰਡ ਆ, ਵੀ ਇੱਥੇ ਇੱਕ ਦੁਰਘਟਨਾ ਵਾਪਰੀ ਆ। ਸਾਡੇ ਬੱਚੇ ਨੇ ਬੇਅੰਤ ਸਿੰਘ ਜੀ, ਜਿਹੜੇ ਕਿ ਓਵਰਡੋਜ਼ ਨਸ਼ੇ ਦੀ ਕਾਰਨ ਉਹਨਾਂ ਦੀ ਮੌਤ ਹੋਈ ਆ। ਸਰਕਾਰ ਨਿੱਤ ਨਵੇਂ ਬਿਆਨ ਦਿੰਦੀ ਆ ਵੀ ਸਾਡੇ, ਤੁਸੀਂ ਪਿੱਛੇ ਦੇਖਿਆ ਹੋਊਗਾ ਵੀ 4500 ਪਿੰਡ ਜਿਹੜਾ ਉਹ ਨਸ਼ਾ ਮੁਕਤ ਕਰਤਾ। ਮੈਂ ਉਹਨਾਂ ਨੂੰ ਸਵਾਲ ਵੀ ਕੀਤਾ ਵੀ ਤੁਸੀਂ 45 ਬੰਦੇ ਪੰਜਾਬ ਦੇ ਵਿੱਚੋਂ ਦੇ ਦਿਓ ਜਿਹੜੇ ਤੁਸੀਂ ਨਸ਼ਾ ਮੁਕਤ ਕੀਤੇ ਨੇ। ਇੱਥੇ ਬਾਪੂ ਜੀ ਨੇ ਦੱਸਿਆ ਵੀ 45 ਤੋਂ 40, 40 45 ਬੰਦੇ ਜਿਹੜੇ ਪਿੰਡ ਚੰਨਣਵਾਲ ਦੇ ਵਿੱਚ ਹੀ ਨਸ਼ਾ ਜਿਹੜਾ ਵੇਚ ਰਹੇ ਨੇ। ਪੰਚਾਇਤ ਵੱਲੋਂ ਵੀ ਸਰਕਾਰਾਂ ਨੂੰ ਬੇਨਤੀ ਕੀਤੀ ਗਈ ਆ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਆ। ਇੱਕ ਪਾਸੇ ਤਾਂ ਅਸੀਂ ਪਿੰਡਾਂ ਦੇ ਵਿੱਚ ਬੋਰਡ ਲਾਉਂਦੇ ਆ ਵੀ ਨਸ਼ਾ ਤਸਕਰੀ ਵਾਲਿਆਂ ਦੇ ਜਿਹੜੇ ਮਤਲਬ ਸਾਨੂੰ ਨਾਂ ਦਿਓ, ਅਸੀਂ ਉਹਨੂੰ ਗੁਪਤ ਰੱਖਾਂਗੇ, ਇੰਨੇ ਨੰਬਰ ਤੇ ਸਾਨੂੰ ਕਾਲ ਕਰੋ। ਇਹਨਾਂ ਨੇ ਤਾਂ ਸਰੇਆਮ ਲਿਖ ਕੇ ਦਿੱਤਾ ਹੋਇਆ ਜਾਂ ਮਿਲ ਕੇ ਦੱਸਿਆ ਗਿਆ ਪੰਚਾਇਤ ਵੱਲੋਂ ਜਾਂ ਪਿੰਡ ਵੱਲੋਂ ਵੀ ਇਹ ਬੰਦੇ ਆ ਜਿਹੜੇ ਨਸ਼ਾ ਸਾਡੇ ਪਿੰਡ ਦੇ ਵਿੱਚ ਵੇਚ ਰਹੇ ਆ, ਸਾਡੇ ਪਿੰਡ ਦੀ ਜਵਾਨੀ ਨੂੰ ਜਿਹੜਾ ਤਬਾਹ ਕਰ ਰਹੇ ਨੇ। ਇਹਨਾਂ ਦਾ ਤੁਸੀਂ ਦੇਖਿਆ ਹੋਊਗਾ ਵੀ ਜਗਰਾਉਂ ਦਾ ਇੱਕ ਡਾਕਟਰ ਆ ਜਿਹੜਾ ਜਿਹਦੀ ਕਿ ਨਸ਼ਾ ਕੇਂਦਰ ਦੇ ਵਿੱਚ ਡਿਊਟੀ ਸੀ, ਨਸ਼ਾ ਛਡਾਉਣ ਵਾਲੇ ਕੇਂਦਰ ਵਿੱਚ 4000 ਗੋਲੀਆਂ ਦੇ ਨਾਲ 21 ਕਰੋੜ ਰੁਪਏ ਦੇ ਨਾਲ ਜਿਹੜਾ ਉਹ ਫੜਿਆ ਗਿਆ। ਉਹਦੇ ਤੇ ਸਰਕਾਰ ਨੇ ਕੀ ਕਾਰਵਾਈ ਕੀਤੀ ਆ? ਜਾਂ ਇੱਕ ਮੈਡਮ ਜਿਹੜੀ ਪੁਲਿਸ ਵਾਲੀ ਫੜੀ ਸੀ, ਉਹ ਕਦੋਂ ਦੀ ਬਾਹਰ ਆ ਗਈ? ਉਹ ਤੇ ਪੁਲਿਸ ਕਾਰਵਾਈ ਕੀ ਕੀਤੀ ਆ? ਉਹਦਾ ਕੀ ਕੀਤਾ ਗਿਆ? ਇਸ ਕਾਰਨ ਆ ਵੀ ਨਸ਼ੇ ਦਾ ਜਿਹੜਾ ਮਾਰੋਦਾਰ ਆ, ਨਸ਼ਾ ਜਿਹੜਾ ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧ ਰਿਹਾ। ਜਿਹੜੀ ਸਰਕਾਰ ਕਹਿੰਦੀ ਹੈ ਵੀ ਅਸੀਂ 24 ਘੰਟੇ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ, 3.5 ਸਾਲ ਹੋ ਗਏ, ਇਹਨਾਂ ਨੇ ਇੱਕ ਵੀ ਦੱਸ ਦੇਣ ਵੀ ਕਿਸੇ ਨੌਜਵਾਨ ਨੂੰ ਨਸ਼ਾ ਮੁਕਤ ਕੀਤਾ। ਪੰਜਾਬ ਦੇ ਵਿੱਚ ਥਾਂ ਥਾਂ ਬੋਰਡ ਲਾਈ ਜਾਂਦੇ ਵੀ ਅਸੀਂ ਨਸ਼ਾ ਮੁਕਤ ਪੰਜਾਬ ਨੂੰ ਕਰ ਰਹੇ ਹਾਂ, ਪਰ ਗਰਾਊਂਡ ਲੈਵਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੇਕਰ ਕੋਈ ਸੱਚੀ ਤੁਹਾਡੇ ਮਨ ਦੇ ਵਿੱਚ ਪੰਜਾਬ ਦੇ ਲਈ ਕੋਈ ਭਾਵਨਾ ਹੈਗੀ ਆ, ਨੌਜਵਾਨੀ ਨੂੰ ਬਚਾਉਣ ਦੀ ਕੋਈ ਗੱਲ ਹੈਗੀ ਆ, ਤਾਂ ਗਰਾਊਂਡ ਲੈਵਲ ਤੇ ਆ ਕੇ ਕੰਮ ਕਰੋ। ਇਸ਼ਤਿਹਾਰਬਾਜ਼ੀ ਦੇ ਵਿੱਚ ਕੁਛ ਨਹੀਂ ਰੱਖਿਆ। ਸਾਡੇ ਮੌਜੂਦਾ ਐਮਐਲਏ ਸਾਹਿਬ ਕੁਲਵੰਤ ਪੰਡੋਰੀ ਨੂੰ, ਭਗਵੰਤ ਮਾਨ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਕੱਲੇ ਇਸ਼ਤਿਹਾਰਬਾਜ਼ੀ ਦੇ ਵਿੱਚ ਲੋਕਾਂ ਦੇ ਵਿੱਚ ਜਾ ਜਾ ਕੇ, ਗੱਡੀਆਂ ਲੈ ਕੇ ਉੱਧਰ ਲੈ ਕੇ, ਉਹ ਪਿੰਡ ਦੇ ਵਿੱਚ ਲਾ ਕੇ, ਟੈਂਟ ਲਾ ਕੇ ਅਨਾਉਂਸਮੈਂਟਾਂ ਕਰਤੀਆਂ ਵੀ ਅਸੀਂ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਹਾਂ, ਪਰ ਇੱਥੇ ਪੰਜਾਬ ਦੇ ਵਿੱਚ ਕੁਛ ਨਹੀਂ ਹੋ ਰਿਹਾ। ਪੂਰੇ ਵਿਧਾਨ ਸਭਾ ਮਹਿਲ ਕਲਾਂ ਦੇ ਵਿੱਚ ਇਹ ਨਿੱਤ ਨਵੇਂ ਜਿਹੜੇ ਮੁੰਡੇ, ਚੜ੍ਹਦੀ ਜਵਾਨੀ ਆ ਜਿਹੜੀ, ਉਹ ਸਾਡੀ ਨਸ਼ਿਆਂ ਦੇ ਰਾਹ ਤੁਰ ਕੇ ਆਪਣੀ ਜਵਾਨੀ ਆ ਖਤਮ ਕਰ ਰਹੀ ਆ। ਜਿਵੇਂ ਇੱਕ ਤੁਸੀਂ ਦੇਖਿਆ ਵੀ ਪੁੱਤ ਦੀ ਅਰਥੀ ਪਿਓ ਦੇ ਮੋਢੇ ਨਿੱਤ ਜਾਵੇ ਸਿਵਿਆਂ ਨੂੰ। ਰੋਜ਼ ਦਿਨ ਆ ਜਿਹੜੀ ਨੌਜਵਾਨ ਮੁੰਡਿਆਂ ਦੀ ਅਰਥੀ ਆ, ਉਹ ਪਿਓ ਆਪਣੇ ਮੋਢਿਆਂ ਤੇ ਲੈ ਕੇ ਸਿਵਿਆਂ ਵੱਲ ਲਿਜਾ ਰਿਹਾ। ਸਾਡੀ ਨੌਜਵਾਨੀ ਉਹ ਦਿਨੋਂ ਦਿਨ ਖਤਮ ਹੋ ਰਹੀ ਹੈ ਤੇ ਪੰਜਾਬ ਸਾਡਾ ਇਸ ਨਸ਼ਿਆਂ ਦੀ ਦਲਦਲ ਵਿੱਚ ਧੱਸਦਾ ਜਾ ਰਿਹਾ। ਧੰਨਵਾਦ ਜੀ।